ਇਸ ਵੇਲੇ ਆਪਾਂ ਮੌਜੂਦ ਹਾਂ ਫਤਿਹਗੜ੍ਹ ਚੂੜੀਆਂ ਤੋਂ ਜਦ ਰਸਤਾ ਜਾਂਦਾ ਹੈ ਰਮਦਾਸ ਨੂੰ, ਥਾਣੇ ਦੇ ਪਿਛਲੇ ਪਾਸੇ ਫਤਿਹਗੜ੍ਹ ਚੋਂ ਬੱਦੋਵਾਲ ਨੂੰ ਜਦ ਆਪਾਂ ਜਾਂਦੇ ਹਾਂ ਤੇ ਇਹ ਰਸਤੇ ਵਿੱਚ ਆਉਂਦਾ ਹੈ ਸ਼ਾਮ ਗੈਸ ਏਜੰਸੀ ਦਾ ਗੋਡਾਊਨ। ਗੋਡਾਊਨ ਦੇ ਨਜ਼ਦੀਕ ਹੀ ਸਾਬਕਾ ਕਾਉਂਸਲਰ ਨੇ ਅ, ਜਥੇਦਾਰ ਕੁਲਵੰਤ ਸਿੰਘ ਦੇ ਬੇਟੇ ਬਲਕਾਰ ਸਿੰਘ ਪੰਨੂ, ਅ, ਉਹਨਾਂ ਦੇ ਘਰ ਕੋਈ ਗਲਤੀ ਦੇ ਨਾਲ Paint ਦਾ ਕਾਫੀ ਸਮਾਨ ਜਿਹੜਾ ਰਕਸ਼ੇ ਵਾਲਾ ਵਾ ਦਸ ਦਿਨ ਪਹਿਲਾਂ ਇਹ ਜਿਹੜਾ ਛੱਡ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇਹ ਜਾਣਦੇ ਨਹੀਂ ਆ ਕਿ ਇਹ ਸਮਾਨ ਕਿਸ ਦਾ ਹੈ। ਉਹਨਾਂ ਨੇ ਇਹ ਆਰਡਰ ਕਿਸੇ ਨੂੰ ਆਰਡਰ ਨਹੀਂ ਸੀ ਦਿੱਤਾ, ਨਾ ਹੀ ਉਸ ਉਹਨਾਂ ਨੇ ਇਹ ਸਮਾਨ ਮੰਗਵਾਇਆ ਸੀ। ਕਿਸੇ ਦਾ ਸਮਾਨ ਅ, ਰਕਸ਼ੇ ਵਾਲਾ ਗਲਤੀ ਨਾਲ ਇਹਨਾਂ ਦੇ ਘਰ ਅ, ਲਾ ਗਿਆ ਤੇ ਦਸ ਦਿਨ ਹੋ ਗਏ ਇਸ ਦਾ ਕੋਈ ਵੀ ਮਾਲਕ ਇੱਥੋਂ ਸਮਾਨ ਲੈਣ ਨਹੀਂ ਆਇਆ। ਇਹਨਾਂ ਨੇ ਅ, ਮੀਡੀਆ ਤੱਕ ਪਹੁੰਚ ਕੀਤੀ ਹੈ ਤੇ ਤਾਂ ਜੋ ਇਹ ਅਸਲ ਜਿਹੜੇ ਮਾਲਕ ਨੇ ਉਹਨਾਂ ਤੱਕ ਇਹ ਸਮਾਨ ਪੁੱਜਦਾ ਹੋ ਸਕੇ। ਇਹ ਬੜੀ ਇਮਾਨਦਾਰੀ ਵਾਲੀ ਇਹਨਾਂ ਮਿਸਾਲ ਪੇਸ਼ ਕੀਤੀ ਆ। ਹੋਰ ਕੀਮਤੀ ਸਮਾਨ ਆ, Paint ਵਾਲੀ ਦੁਕਾਨ ਤੋਂ ਆਇਆ, ਰਕਸ਼ੇ ਵਾਲਾ ਜਿਹੜਾ ਐਡਰੈਸ ਕਿਤੇ ਭੁੱਲ ਗਿਆ, ਉਹ ਇਹਨਾਂ ਦੇ ਘਰ ਸਮਾਨ ਛੱਡ ਗਿਆ। ਇਹਨਾਂ ਗੱਲਬਾਤ ਕਰਾਂਗੇ ਇਹਨਾਂ ਨਾਲ ਵੀ ਕਿ- ਕਿੰਨੀ ਤਰੀਕ ਤੋਂ ਇਹਨਾਂ ਦੇ ਘਰ ਸਮਾਨ ਆਇਆ ਤੇ ਕੌਣ ਛੱਡ ਗਿਆ ਤੇ ਇਹ ਕੀ ਕਹਿਣਾ ਚਾਹੁੰਦੇ ਨੇ। ਬਲਕਾਰ ਸਿੰਘ ਜੀ, ਅਹ ਸਮਾਨ ਪੇਂਟਿੰਗ ਵਾਲੀ ਦੁਕਾਨ ਤੋਂ ਆਇਆ, ਜਿਹੜੇ ਆਪਣਾ ਰੰਗ ਰੋਗਨ ਵਾਲਿਆਂ ਦੀ ਦੁਕਾਨ ਤੋਂ ਕਾਫੀ ਸਮਾਨ ਹੈ, ਤੋੜੇ ਨੇ ਪੀਓਪੀ ਦੇ, ਹੋਰ ਕੀਮਤੀ ਸਮਾਨ ਹੈ, ਇਹ ਪੱਥਰ ਤੇ ਪਾਲਿਸ਼ ਵਾਲਾ ਵੀ ਆ, ਹੋਰ ਵੀ ਆ। ਤੇ ਕਿੰਨੀ ਤਰੀਕ ਦਾ ਇਹ ਲਾ ਗਿਆ, ਕੌਣ ਲਾ ਗਿਆ ਪਤਾ?
ਸਭ ਤੋਂ ਪਹਿਲਾਂ ਮੈਂ WhatsApp ਤੁਹਾਡਾ Epunjab tv ਦਾ ਸਵਾਗਤ ਕਰਦਾ ਕਿ ਤੁਸੀਂ ਸਾਡੇ ਬੁਲਾਵੇ ਤੇ ਅਸੀਂ ਕੱਲ੍ਹ ਵੀ ਤੁਹਾਨੂੰ ਬੇਨਤੀ ਕੀਤੀ ਕਿ ਗਲਤੀ ਦੇ ਨਾਲ ਅਸੀਂ ਆਪਦੇ ਪਰਿਵਾਰ ਦੇ ਨਾਲ ਕੰਮ ਗਏ ਸੀ ਬਾਹਰ ਅੰਮ੍ਰਿਤਸਰ, ਤੇ ਬਜ਼ੁਰਗ ਘਰ ਸੀ ਤੇ ਸਮਾਨ ਰੇਹੜੀ ਵਾਲਾ ਆਇਆ ਛੱਬੀ ਸਤਾਈ ਤਰੀਕ ਦੇ ਕਰੀਬ, ਤੇ ਉਹਨਾਂ ਦੇ ਦਿਲ 'ਚ ਵੀ ਚਲੋ ਕੰਮ ਘਰੇ ਚੱਲਦਾ ਰਹਿੰਦਾ ਕੋਈ ਨਾ ਕੋਈ, ਤੇ ਜਾਂ ਵੱਡੇ ਵੀਰ ਜੀ ਨੇ ਜਾਂ ਬਲਕਾਰ ਨੇ ਸਮਾਨ ਭੇਜਣਾ ਵਾ। ਉਹ ਰੇਹੜੀ ਵਾਲਾ ਜਿਹੜਾ ਦੋ ਸੌ ਰੁਪਈਆ ਕਿਰਾਇਆ ਪ੍ਰਾਪਤ ਕਰਕੇ ਤੇ ਸਮਾਨ ਜਿਹੜਾ ਇੱਥੇ ਲਾ ਗਿਆ। ਤੇ ਮੇਰਾ ਤੁਹਾਡੇ ਨਾਲ ਰਾਬਤਾ ਦੋ ਤਿੰਨ ਦਿਨ ਹੋ ਗਏ ਕਰਨ ਡਿਆ, ਤੁਸੀਂ ਬਿਜੀ ਸੀ, ਤੇ ਮੈਂ ਤੁਹਾਡਾ ਪਹਿਲਾਂ ਧੰਨਵਾਦ ਕਰਦਾ ਵੀ ਤੁਸੀਂ ਸਾਡੇ ਸੱਦੇ ਤੇ ਇੱਥੇ ਆਏ ਹੋ, ਕਿਉਂਕਿ ਮਾਲਕ ਦੇ ਦਿੱਤਿਆਂ ਬੰਦਾ ਵਾਧਾ ਹਨਾ, ਤੇ ਇਹ ਭਾਵੇਂ ਪੰਦਰਾਂ ਹਜ਼ਾਰ ਦਾ, ਭਾਵੇਂ ਵੀਹ ਹਜ਼ਾਰ ਦਾ, ਤੇ ਭਾਵੇਂ ਦੋ ਰੁਪਈਆਂ ਦਾ ਵਾ।
ਬਿਲਕੁਲ ਜੀ।
ਇਸ ਕਰਕੇ ਮੈਂ ਚਾਹੁੰਦਾ ਵੀ ਜਿਹਦਾ ਵੀ ਇਹ ਸਮਾਨ ਹੈਗਾ ਵਾ, ਆਪਣਾ ਸਮਾਨ ਨਿਸ਼ਾਨੀ ਦੱਸ ਕੇ ਵੀ ਕਿੰਨੇ ਤੋੜੇ ਨੇ, ਕਿੰਨੀ ਪੀਓਪੀ ਆ, ਕਿੰਨਾ ਕੀ ਸਮਾਨ ਹੈ, ਕਿੰਨੀਆਂ ਨਾਲ ਬੋਤਲਾਂ ਨੇ, ਵੱਖੋ ਵੱਖ ਆਪਣਾ ਡਿਟੇਲ ਬਣਾ ਕੇ ਨਿਸ਼ਾਨੀ ਦੱਸ ਕੇ ਫਿਰ ਉਹਨੂੰ ਸਮਾਨ ਆਪਾਂ ਦੇ ਦਿਆਂਗੇ।
ਅਹ ਪੰਨੂ ਸਾਹਿਬ, ਜੇ ਨਹੀਂ ਕੋਈ ਇਸ ਦੇ ਬਾਅਦ ਸਾਡੀ ਖਬਰ ਨਸ਼ਰ ਤੋਂ ਬਾਅਦ ਵੀ ਨਹੀਂ ਕੋਈ ਸਮਾਨ ਆਉਂਦਾ ਤੇ ਫਿਰ ਕੀ ਕਰੋਗੇ ਇਸ ਦਾ?
ਫਿਰ WhatsApp ਇਸ ਤਰ੍ਹਾਂ ਵਾ ਵੀ ਸਭ ਤੋਂ ਵੱਡਾ ਜਿਹੜਾ ਘਰ ਹੁੰਦਾ ਗੁਰੂ ਘਰ ਹੁੰਦਾ ਵਾ, ਗੁਰੂ ਘਰ ਤੋਂ ਵੱਡੀ ਕੋਈ ਚੀਜ਼ ਨਹੀਂ ਆ। ਫਿਰ ਜੇ ਨਾ ਕੋਈ ਆਏਗਾ ਸਮਾਨ ਲੈਣ, ਫਿਰ ਗੁਰੂ ਘਰ ਨੂੰ ਦਿੱਤਾ ਜਾਏਗਾ ਇਹ।
ਅੱਛਾ, ਤੁਸੀਂ ਕੁਝ ਦਿਨ ਵੇਟ ਕਰੋਗੇ। ਇਸ ਤੋਂ ਇਲਾਵਾ ਵੀ
ਕਿਉਂਕਿ ਅਸੀਂ ਦਸ ਦਿਨ ਅੱਗੇ ਵੇਟ ਕੀਤੀ ਹੈ ਤੇ ਮੈਂ ਗੁਰੂ ਘਰ ਦੇ ਵਿੱਚ ਅਲੌਸਮੈਂਟ ਬਕਾਇਦਾ ਕਰਾਈ ਕਿ ਸ਼ਾਇਦ ਪਿੰਡ ਸਾਡਾ ਆ ਵੀ ਪਿੰਡ ਦੇ ਵਿੱਚ ਹੋਰ ਕਿਸੇ ਦੇ ਘਰ ਨਾ ਸਮਾਨ ਜਾਣਾ ਹੋਵੇ, ਪਰ ਅਲੌਸਮੈਂਟ ਕਰਾਉਣ ਦੇ ਬਜਾਏ ਤਿੰਨ ਚਾਰ ਦਿਨ ਹੋ ਗਏ, ਅਲੌਸਮੈਂਟ ਦੋ ਤਿੰਨ ਵਾਰੀ ਕੀਤੀਆਂ, ਕੋਈ ਸਮਾਨ ਲੈਣ ਆਇਆ ਨਹੀਂਗਾ। ਤੇ ਇਸ ਕਰਕੇ ਮੈਂ ਸਮਝਿਆ ਵੀ ਚਲੋ ਤੁਹਾਡੇ ਜਿਹੜਾ ਟੀਵੀ ਦੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਰਾਹੀਂ ਕਿਸੇ ਨੂੰ ਪਤਾ ਲੱਗ ਜੇ ਤੇ ਆਪ ਦਾ ਸਮਾਨ ਆਣ ਕੇ ਲੈ ਜਿਓ।
ਲੱਗਦਾ ਵੀ ਇੱਕ ਮਿਸਟੇਕ ਹੋ ਗਈ, ਗਲਤੀ ਤੇ ਐਡਰੈਸ ਵੀ ਹੋ ਗਈ।
ਇਹ ਮਿਸਟੇਕ ਹੋਈ, ਹੋਰ ਕੋਈ ਗੱਲ ਨਹੀਂ ਗੀ। ਐਡਰੈਸ ਦੀ ਮਿਸਟੇਕ ਕਈ ਵਾਰੀ ਨਾਵਾਂ ਦੇ ਨਾਂ ਰਲ ਰਲਦੇ ਹੁੰਦੇ ਆ, ਜਿਹੜੇ ਰੇਹੜੀ ਵਾਲੇ ਤੁਰਨ ਲੱਗਦੇ ਆ, ਕਿਉਂਕਿ ਉਹਨਾਂ ਨੂੰ ਕਿਰਾਏ ਨਾਲ ਮਤਲਬ ਹੁੰਦਾ, ਉਹਨਾਂ ਨੂੰ ਇਹ ਨਹੀਂ ਹੁੰਦਾ ਵੀ ਉਹ ਕਿ ਉਹਨੇ ਕਹਿ ਤਾ ਜਾ ਕੇ ਲਾਤਾ। ਹੋ ਸਕਦਾ ਜਿਨ੍ਹਾਂ ਦਾ ਸਮਾਨ ਉਹ ਕਿਤੇ ਗਏ ਹੋਣ, ਉਹਨਾਂ ਨੇ ਬਾਅਦ ਚ ਪਤਾ ਕਰਨ ਤੇ ਫਿਰ ਪਤਾ ਲੱਗੇ ਵੀ ਸਮਾਨ ਸਾਡਾ ਆਇਆ ਹੀ ਨਹੀਂ, ਜਾਂ ਪੇਮੈਂਟ ਦੇਣ ਜ- ਜਾਣ ਦੁਕਾਨਦਾਰ ਨੂੰ, ਉਹ ਬਾਅਦ ਚ ਪਤਾ ਲੱਗੇ ਕਿ ਵੀਡੀਓ ਪੈਣ ਤੇ।
ਹਾਂ, ਇਹ ਹੋਇਆ ਵੀ ਉਹ ਹੁਣ ਇਹਦੇ ਵਿੱਚ ਤੇ ਦੋ ਜਣੇ ਦੱਸ ਸਕਦੇ ਆ ਵੀ ਆਹ ਸਾਡੀਆਂ ਇਹ ਜਿਹੜਾ ਇੰਨੀ ਕੁਆਂਟੀਟੀ ਤੇ ਆਹ ਫਲਾਣੀ ਫਲਾਣੀ ਕੁਆਲਿਟੀ ਦੀ ਫਲਾਣੀ ਫਲਾਣੀ ਚੀਜ਼, ਇਹਦੇ ਵਿੱਚ ਜਾਂ ਤੇ ਦ- ਜਿਹੜਾ ਮਾਲਕ ਆ ਤੇ ਜਾਂ ਦੁਕਾਨਦਾਰ, ਇਹਨਾਂ ਦੋ।
ਹਾਂ, ਜਾਂ ਜਿਹਨੇ ਲਿਆ ਵਾ, ਜਿਹਨੇ ਪੇਮੈਂਟ ਦੇਣੀ ਆ ਉਹ ਦੱਸ ਸਕਦਾ, ਜਾਂ ਜਿਹੜੇ ਬ- ਜਿਹਨੂੰ ਜੇ ਉਹਨੂੰ ਪੇਮੈਂਟ ਨਹੀਂ ਦੁਕਾਨਦਾਰ ਨੂੰ ਗਈ ਤੇ ਉਹ ਦੱਸ ਸਕਦਾ ਮੇਰਾ ਸਮਾਨ ਜਿਹੜਾ ਉਹ ਉਹਨਾਂ ਦੇ ਘਰ ਤੇ ਪਹੁੰਚਿਆ ਨਹੀਂ ਤੇ ਮੇਰੀ ਪੇਮੈਂਟ ਜਿਹੜੀ ਮਿਲ- ਮੈਨੂੰ ਮਿਲੇ।
ਹਾਂ,
ਇਹ ਦੋ ਹੀ ਬੰਦੇ ਦੱਸ ਸਕਦੇ ਨੇ ਤੇ ਤੀਸਰਾ ਮਾਲਕ ਨੂੰ ਤਾਂ ਪਤਾ ਵਾ ਕਿਹਦਾ ਵਾ, ਕਿਉਂਕਿ ਝੂਠ ਮਾਰ ਕੇ ਕੋਈ ਨਾ ਖੜੇ ਕਿੰਨੇ, ਜਿਹਦੀ ਚੀਜ਼ ਹੈਗੀ ਉਹ ਲੈ ਜੇ ਆਣ ਕੇ।
ਅਹ ਪੰਨੂ ਸਾਹਿਬ, ਬੜੀ ਤੁਹਾਡੀ ਇਮਾਨਦਾਰੀ ਹੈ ਕਿ ਤੁਸੀਂ ਇਹ ਇੰਨਾ ਸਮਾਨ ਹੋਣ ਦੇ ਬਾਵਜੂਦ ਵੀ ਅਲੌਸਮੈਂਟ ਵੀ ਕਰਾਈ ਆ, ਚਲੋ ਮੀਡੀਆ 'ਚ ਵੀ ਆਏ ਹੋ। ਇਹ ਕਿਸੇ ਕਿਸੇ ਤੱਕ ਹੀ ਇਹ ਇਮਾਨਦਾਰੀ ਹੁੰਦੀ, ਨਹੀਂ ਤੇ ਬਹੁਤਿਆਂ ਦਾ ਹੁੰਦਾ ਵੀ ਦਸ ਰੁਪਈਏ ਵੀ ਆਉਣ ਤੇ ਕਹਿੰਦੇ ਚਲੋ ਜੇਬ 'ਚ ਪਾਓ। ਹਾਂ, ਇਹ ਬੜੀ ਵਧੀਆ ਗੱਲ ਹੈ, ਤੁਹਾਡੀ ਚੰਗੀ ਸੋਚ ਹੈ। ਤੇ ਹੁਣ ਅਹ, ਤੁਸੀਂ ਦਸ ਦਿਨ ਪੰਦਰਾਂ ਦਿਨ ਵੇਟ ਕਰੋਗੇ?
ਅਸੀਂ ਹੁਣ ਅੱਗੇ ਦਸ ਦਿਨ ਅੱਗੇ ਵੇਟ ਕੀਤੀ ਆ, ਅਸੀਂ ਦਸ ਦਿਨ ਨਹੀਂ ਪੰਜ ਦਿਨ WhatsApp wait ਦੀ ਕਰਾਂਗੇ, ਉਹ ਤੋਂ ਬਾਅਦ ਗੁਰੂ ਘਰ ਭੇਜ ਦਿਆਂਗੇ।
ਚਲੋ ਹਫਤਾ ਹਫਤਾ ਕਰ ਲਓ ਤੁਸੀਂ, ਹਫਤਾ ਕਰ ਲਓ।
ਇੱਕ ਹਫ਼ਤਾ ਰੁਕਾਂਗੇ, ਫਿਰ ਗੁਰੂ ਘਰ ਨੂੰ ਪਹੁੰਚਾ ਦਿਆਂਗੇ।
ਹਾਂ, ਚਲੋ ਕਈ ਇੱਕ ਇਹ ਵੀ ਹੁੰਦਾ ਪੰਨੂ ਸਾਹਿਬ, ਕਈ ਬੜੇ ਗਰੀਬ ਲੋੜਵੰਦ ਵੀ ਲੋਕ ਹੁੰਦੇ ਆ, ਉਹ ਵੀ ਇੱਕ ਹਿਸਾਬ ਦਾ ਗੁਰੂ ਘਰ ਹੀ ਲਿਖ ਦਰਗਾਹ 'ਚ ਹੀ ਲੱਗਣਾ ਹੁੰਦਾ ਹੈ।
ਹਾਂਜੀ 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 ਬਿਲਕੁਲ ਬਿਲਕੁਲ ਜੀ, ਗੁਰੂ ਨਾਨਕ ਦੀ ਗੋਲ ਹੀ ਵੈ- ਗੋਲਕ ਹੀ ਵੈਸੇ ਗਰੀਬ ਦਾ ਮੂੰਹ ਆ।
ਹਾਂ, ਲੋੜਵੰਦ ਕਿਉਂਕਿ ਇਹ ਹੋ ਸਕਦਾ
ਹਾਂਜੀ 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 ਹਾਂਜੀ
ਹਾਂ ਗੁਰੂ ਘਰ ਤੇ ਵੀ ਸਾਡੇ ਸ- ਬੜੇ ਦਾਨੀ ਸੱਜਣ ਵੀ ਹੁੰਦੇ ਆ, ਤੇ ਕਈ ਇਹੋ ਜਿਹੇ ਲੋੜਵੰਦ ਹੁੰਦੇ ਆ ਅਹ, ਗਰੀਬ ਵੀ, ਉਹ ਵਿਚਾਰਿਆਂ ਨੇ ਸੋਚਿਆ ਵੀ ਨਹੀਂ ਹੁੰਦਾ ਵੀ ਸਾਡੇ ਘਰ 'ਚ ਇਹੋ ਜਿਹਾ ਸਮਾਨ ਲੱਗ ਜੇ।
ਹਾਂਜੀ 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 WhatsApp ਤੁਸੀਂ ਬੜੀ ਦਰੁਸਤ ਗੱਲ ਕੀਤੀ ਹੈ। ਪਿੱਛੇ ਜਿਵੇਂ ਹੜ੍ਹ ਦੀ ਮਾਰ ਵੱਜੀ ਆ ਤੇ ਕਈਆਂ ਘਰਾਂ ਦੇ ਵਿੱਚ ਬਹੁਤ ਚੀਜ਼ਾਂ ਦੀ ਇਹਨਾਂ ਦੀ ਜ਼ਰੂਰਤ ਹੁੰਦੀ ਹੈ, ਜਿਵੇਂ ਤੁਸੀਂ ਤੁਹਾਡੀਆਂ ਵੀਡੀਓ ਵੇਖਦੇ ਰਹਿੰਦੇ ਵੀ ਕੋਠਾ ਡਿੱਪਿਆ, ਛੱਤ ਡਿੱਗ ਪਈ, ਉਹਨਾਂ ਕੋਲ ਤੇ ਆਪਣਾ ਗਾਡਰ ਪਾਉਣ ਦਾ ਨਹੀਂ ਹੈਗਾ ਸਮਾਂ।
ਹਾਂਜੀ,
ਤੇ ਆਪਾਂ ਉਹ ਵਾਕਿਆ ਤੁਹਾਡੀ ਗੱਲ ਸਹੀ ਆ ਵੀ ਗੁਰੂ ਘਰ ਵੀ ਵਧੀਆ ਵਾ, ਆਪਾਂ ਸ਼ਰਧਾ ਅਹ, ਰਹਿੰਦੇ ਆ, ਪਰ ਜੇ ਉਹਨਾਂ ਦੇ ਘਰ ਵੀ ਸਮਾਨ ਚਲੇ ਜਾਏ ਤਾਂ ਮਾੜੀ ਗੱਲ ਨਹੀਂ ਹੈਗੀ।
ਹਾਂ, ਤੇ ਜਿਸ ਤਰ੍ਹਾਂ ਹੁਣ ਤੁਸੀਂ ਪਰਸੋਂ ਦੇਖਿਆ ਸੀ ਵੀ ਇੱਕ ਕਿਸਾਨ ਦੀਆਂ ਦਸੇ ਦੇ ਦਸੇ ਡੰਗਰ ਜਿਹੜੇ ਸੀਗੇ।
ਹਾਂਜੀ ਹਾਂਜੀ ਵੇਖੋ ਹੁਣ ਉਹ ਲੋੜਵੰਦ ਆ, ਉਹਨੂੰ ਹੁਣ ਪੰਜਾਹ ਹਜ਼ਾਰ ਵਾਲੀ ਸੱਠ ਹਜ਼ਾਰ ਦੀ ਉਹ- ਉਹਦੀ ਉਹ ਡੇਢ ਲੱਖ ਵਾਲੀ ਆ।
ਹਾਂਜੀ, ਬਿਲਕੁਲ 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 ਉਹਦੀ।
ਇਸ ਕਰਕੇ ਇਹ ਇਹਨਾਂ ਚੀਜ਼ਾਂ ਤੇ ਅਹ, ਕਰਨਾ ਚਾਹੀਦਾ, ਕੰਮ ਕਰਨਾ ਚਾਹੀਦਾ, ਦੇਣਾ ਚਾਹੀਦਾ, ਦਾਨ ਕਰਨਾ ਚਾਹੀਦਾ। ਇੱਥੇ ਦਾਨ ਜਿਹੜਾ ਵਾ ਬਣਦਾ ਵਾ।
ਇਹ ਪੰਨੂ ਸਾਹਿਬ, ਆਪਣਾ ਐਡਰੈਸ ਤੇ ਫੋਨ ਨੰਬਰ ਬੋਲ ਦਿਓ ਜੇ ਕਿਸੇ ਨੇ ਤੁਹਾਡੇ ਨਾਲ ਰਾਬਤਾ ਕਰਨਾ ਹੋਵੇ।
ਐਡਰੈਸ ਸਾਡਾ, ਮੇਰਾ ਨਾਂ ਸ਼ੋਭਿਆ ਬਲਕਾਰ ਸਿੰਘ ਪੰਨੂ, ਸਾਬਕਾ ਕੌਂਸਲਰ ਫਤਿਹਗੜ੍ਹ ਚੂੜੀਆਂ।
ਤੇ ਨਜ਼ਦੀਕ ਆ, ਜਦੋਂ ਆਪਾਂ ਥਾਣੇ ਤੋਂ ਬੱਦੋਵਾਲ ਕਲਾਂ ਨੂੰ ਆਈਏ ਤੇ ਫਤਿਹਗੜ੍ਹ ਚੂੜੀਆਂ ਥਾਣੇ ਦੇ ਲਾਗੋਂ ਬੱਦੋਵਾਲ ਕਲਾਂ ਨੂੰ ਆਈਏ ਤੇ ਗਾੜੀ ਗੈਸ ਗੋਦਾਮ ਆ ਜਾਂਦਾ ਵਾ। ਗੈਸ ਗੋਦਾਮ ਤੋਂ ਇੱਕ ਕਿੱਲਾ ਗਾੜੀ ਜਾਣ ਕੇ ਸੜਕ ਦੇ ਉੱਤੇ ਸਾਡਾ ਘਰ ਆ ਤੇ ਟੈਲੀਫੋਨ ਮੇਰਾ ਨੰਬਰ ਹੈਗਾ ਅਠਾਨਵੇਂ ਇੱਕ ਸੌ ਸਤਵੰਜਾ ਚਾਲੀ ਛੇ ਸੌ ਇਕਹੱਤਰ।
ਇਹ ਸਨ ਜੀ ਕਾਉਂਸਲਰ, ਸਾਬਕਾ ਕਾਉਂਸਲਰ ਬਲਕਾਰ ਸਿੰਘ ਪੰਨੂ, ਜੋ ਕਿ ਫਤਿਹਗੜ੍ਹ ਚੂੜੀਆਂ ਤੋਂ ਜਦ ਆਪਾਂ ਰਮਦਾਸ ਵਾਇਆ ਬੱਦੋਵਾਲ ਆਉਣੇ ਆ, ਥਾਣੇ ਦੀ ਬੈਕ ਸਾਈਡ ਤੋਂ ਇਹ ਰਸਤਾ ਨਿਕਲਦਾ, ਸ਼ਾਮ ਗੈਸ ਏਜੰਸੀ ਦੇ ਨਜ਼ਦੀਕ ਇਹਨਾਂ ਦਾ ਅ, ਆਪਣਾ ਬੈਕ ਹੈ, ਕੋਠੀ ਹੈ ਤੇ ਇੱਥੇ ਹੀ ਇਹ ਜਿਹੜਾ ਸਮਾਨ ਹੈ ਪੇਂਟ ਵਾਲੀ ਦੁਕਾਨ ਤੋਂ ਆਇਆ, ਹੋ ਸਕਦਾ ਫਤਿਹਗੜ੍ਹ ਚੂੜੀਆਂ ਤੋਂ ਹੀ ਆਇਆ ਹੋਏ। ਕੋਈ ਵੀ ਇਹਨਾਂ ਦਾ ਕਹਿਣਾ ਹੈ ਵੀ ਅ, ਜਾਂ ਤੇ ਰਕਸ਼ੇ ਵਾਲਾ ਜਾਂ ਜਿਹੜਾ ਇਹਦਾ ਮਾਲਕ ਹੈ ਜਾਂ ਪੇਂਟ ਵਾਲਾ, ਹੋ ਸਕਦਾ ਪੇਂਟ ਵਾਲੇ ਨੂੰ ਕਹਿੰਦੇ ਹੋਣ ਮਾਲਕ ਵੀ ਤੁਸੀਂ ਤਾਂ ਤੁਸੀਂ ਤੁਹਾਡਾ ਸਮਾਨ ਨਹੀਂ ਪਹੁੰਚਿਆ, ਉਹ ਕਹਿੰਦੇ ਹੋਣ ਅਸੀਂ ਰਕਸ਼ੇ ਵਾਲੇ ਨੂੰ ਭੇਜਤਾ, ਰਕਸ਼ੇ ਵਾਲੇ ਦੀ ਪਛਾਣ ਨਾ ਹੋਏ, ਉਹ ਖਖੜਖੀਆ ਪਿਆ ਹੋਏ, ਉਹਨਾਂ ਦਾ ਆਪਸੀ ਡਿਸਪਿਊਟ ਚੱਲਦਾ ਹੋਏ। ਤੇ ਇਹ ਸਮਾਨ ਜਿਹੜਾ ਇੱਥੇ ਇਹ ਪਿਆ ਬਲਕਾਰ ਸਿੰਘ ਪੰਨੂ ਦੇ ਕੋਲ, ਐਡਰੈਸ ਵੀ ਤੁਹਾਨੂੰ ਉਹਨਾਂ ਨੇ ਦੱਸਤਾ, ਫੋਨ ਨੰਬਰ ਵੀ ਦੱਸਤਾ। ਜਿਹੜੇ ਅਸਲੀ ਮਾਲਕ ਨੇ ਜਾਂ ਪੇਂਟ ਵਾਲੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ, ਜਾਂ ਜਿਹੜੇ ਇਹਨਾਂ ਦੇ ਮਾਲਕ ਜਿਨ੍ਹਾਂ ਨੇ ਰਕਸ਼ੇ ਤੇ ਲਦਾ ਕੇ ਭੇਜਿਆ, ਉਹ ਇਹਨਾਂ ਨਾਲ ਸੰਪਰਕ ਆਪਣੀ ਨਿਸ਼ਾਨੀ ਦੱਸ ਕੇ ਇਹ ਜਿਹੜਾ ਅ, ਪੇਂਟ ਵਾਲਾ ਸਮਾਨ ਹੈ ਇਹ ਉਹ ਆਪਣਾ ਇੱਥੋਂ ਖੜ ਸਕਦੇ। ਉਹਨਾਂ ਨੇ ਕਿਹਾ ਵੀ ਇੱਕ ਹਫ਼ਤੇ ਦੀ ਅਸੀਂ ਵੇਟ ਕਰਾਂਗੇ, ਅਗਰ ਇਹ ਇੱਕ ਹਫ਼ਤੇ ਤੱਕ ਕੋਈ ਵੀ ਇਸ ਦਾ ਮਾਲਕ ਇਹਦਾ ਨਹੀਂ ਪਹੁੰਚਦਾ ਜਾਂ ਪੇਂਟ ਵਾਲਾ ਨਹੀਂ ਪਹੁੰਚਦਾ, ਇਹ ਸਮਾਨ ਅਸੀਂ ਵੀ ਅ, ਲੋੜਵੰਦ ਆ, ਗਰੀਬ ਲੋੜਵੰਦ ਆ, ਅ, ਉਸ ਨੂੰ ਇਹ ਸਮਾਨ ਆਪਾਂ ਉਹਦੇ ਹਵਾਲੇ ਕਰ ਦਿਆਂਗੇ। ਧੰਨਵਾਦ ਜੀ।